ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਬਚਿੱਤਰ ਸਿੰਘ ਜੀ। ਭਾਈ ਬਚਿੱਤਰ ਸਿੰਘ ਜੀ ਸ਼੍ਰੋਮਣੀ ਸਿੱਖ ਸ਼ਹੀਦ ਭਾਈ ਮਨੀ ਸਿੰਘ ਜੀ ਦੇ 10 ਪੁੱਤਰਾਂ ਵਿੱਚੋਂ ਇੱਕ ਸੀ। ਭਾਈ ਬਚਿੱਤਰ ਸਿੰਘ ਜੀ ਮਨੀ ਸਿੰਘ ਜੀ ਦੇ ਦੂਸਰੇ ਪੁੱਤਰ ਸੀ। ਭਾਈ ਮਨੀ ਸਿੰਘ ਜੀ ਦੇ 10 ਪੁੱਤਰਾਂ ਵਿੱਚੋਂ ਜਿਨ੍ਹਾਂ ਸੱਤਾਂ ਨੇ ਸ਼ਹਾਦਤ ਪ੍ਰਾਪਤ ਕੀਤੀ, ਉਹਨਾਂ ਦੇ ਨਾਮ ਹਨ ਚਿੱਤਰ ਸਿੰਘ, ਬਚਿੱਤਰ ਸਿੰਘ, ਉਦੇ ਸਿੰਘ, ਅਨਿਕ ਸਿੰਘ, ਅਜਬ ਸਿੰਘ, ਗਜਾਇਬ ਸਿੰਘ ਤੇ ਗੁਰਬਖਸ਼ ਸਿੰਘ। ਉਹ ਜਿਹੜੇ ਪੰਜ ਪੁੱਤਰਾਂ ਨੂੰ ਨਾਲ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਲਈ ਗਏ, ਉਹਨਾਂ ਵਿੱਚ ਬਚਿੱਤਰ ਸਿੰਘ ਵੀ ਸੀ। ਭਾਈ ਬਚਿੱਤਰ ਸਿੰਘ ਜੀ ਨੇ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਹੋਰ ਸੈਂਕੜੇ ਸਿੰਘਾਂ ਵਾਂਗ ਖਾਲਸਾ ਸਿਰਜਣਾ ਦੇ ਸਮੇਂ ਖੰਡੇ ਦਾ ਪਹੁਲ ਲਿਆ ਤੇ ਤਨ ਮਨ ਧਨ ਗੁਰੂ ਦੇ ਅੱਗੇ ਅਰਪਣ ਕਰਨ ਦਾ ਪ੍ਰਣ ਕਰ ਲਿਆ। ਭਾਈ ਬਚਿੱਤਰ ਸਿੰਘ ਜੀ ਦੀ ਪ੍ਰਸਿੱਧੀ ਮਸਤ ਜੰਗੀ ਹਾਥੀ ਨਾਲ ਯੁੱਧ ਕਰਨ ਦੀ ਵੀਰਤਾ ਨਾਲ ਜੁੜੀ ਹੋਈ ਹੈ। ਕੋਇਰ ਸਿੰਘ ਨੇ ਗੁਰਬਿਲਾਸ ਵਿੱਚ ਇਸ ਯੁੱਧ ਦਾ ਜੋ ਨਕਸ਼ਾ ਬੰਨ੍ਹਿਆ ਹੈ, ਉਸ ਤੋਂ ਭਾਈ ਬਚਿੱਤਰ ਸਿੰਘ ਜੀ ਦੀ ਵੀਰਤਾ, ਅਡੋਲਤਾ ਤੇ ਗੁਰੂ ਉੱਪਰ ਸ਼ਰਧਾ ਦੀ ਅਥਾਹ ਜਾਣਕਾਰੀ ਮਿਲਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਮਸਤ ਹਾਥੀ ਦਾ ਟਾਕਰਾ ਕਰਨ ਲਈ ਪਹਿਲਾਂ ਭਾਈ ਦੁਨੀ ਚੰਦ ਜੀ ਨੂੰ ਵੰਗਾਰਿਆ, ਪਰੰਤੂ ਉਹ ਭੈਭੀਤ ਹੋ ਗਿਆ ਤੇ ਉਸ ਨੇ ਰਾਤ ਨੂੰ ਚੋਰੀ ਨੱਠ ਜਾਣ ਦੀ ਕੋਸ਼ਿਸ਼ ਕੀਤੀ ਸੀ ਤੇ ਲੱਤ ਤੁੜਵਾ ਬੈਠਾ। ਕੁਝ ਮਝੈਲ ਸਿੱਖ ਵੀ ਦੁਨੀ ਚੰਦ ਜੀ ਦੇ ਨਾਲ ਕਿਲ੍ਹੇ ਦੀ ਕੰਧ ਨੂੰ ਰੱਸਾ ਬੰਨ੍ਹ ਕੇ ਨਿਕਲ ਗਏ ਸਨ। ਜਦੋਂ ਦੁਨੀ ਚੰਦ ਉਤਰਨ ਲੱਗਾ ਤਾਂ ਰੱਸਾ ਟੁੱਟ ਗਿਆ। ਦੁਨੀ ਚੰਦ ਨੇ ਬੜਾ ਕਸ਼ਟ ਪਾਇਆ। ਕੰਧ ਟੱਪ ਕੇ ਉੱਤਰ ਜਾਣ ਵਾਲੇ ਮਸੰਦ ਦੁਨੀ ਚੰਦ ਨੂੰ ਮੰਜੇ ਤੇ ਪਾ ਕੇ ਲੈ ਤੁਰੇ ਤੇ ਉਸ ਨੂੰ ਮਜੀਠੇ ਉਸ ਦੇ ਪਿੰਡ ਲੈ ਗਏ। ਉਧਰ ਦੁਨੀ ਚੰਦ ਲੱਤ ਟੁੱਟੀ ਕਾਰਨ ਬੜਾ ਦੁੱਖ ਭੋਗਦਾ ਰਿਹਾ ਤੇ ਪਿੱਛੋਂ ਉਸ ਦੀ ਮੌਤ ਸੱਪ ਲੜਨ ਨਾਲ ਹੋਈ। ਭਾਈ ਦੁਨੀ ਚੰਦ ਸਧਾਰਨ ਵਿਅਕਤੀ ਨਹੀਂ ਸੀ, ਸਗੋਂ ਗੁਰੂ ਅਰਜਨ ਦੇਵ ਜੀ ਦੇ ਸਮੇਂ ਉੱਘੇ ਸਿੱਖ ਭਾਈ ਸਾਲੋ ਦਾ ਪੋਤਰਾ ਸੀ, ਮਸੰਦ ਵੀ ਰਹਿ ਚੁੱਕਿਆ ਸੀ ਤੇ ਹੁਣ 500 ਮਝੈਲ ਯੋਧਿਆਂ ਦਾ ਆਗੂ ਸੀ। ਪਰ ਮਸਤ ਹਾਥੀ ਨਾਲ ਲੜਨ ਦੀ ਗੱਲ ਸੁਣ ਕੇ ਉਸ ਦਾ ਵਿਸ਼ਵਾਸ ਡੋਲ ਗਿਆ ਤੇ ਗੁਰੂ ਤੋਂ ਬੇਮੁਖ ਹੋ ਗਿਆ।
ਜਿਹੜਾ ਕੰਮ ਦੁਨੀ ਚੰਦ ਨਾ ਕਰ ਸਕਿਆ, ਭਾਈ ਬਚਿੱਤਰ ਸਿੰਘ ਜੀ ਨੇ ਹੱਸਦਿਆਂ ਹੱਸਦਿਆਂ ਕੀਤਾ। ਸਤੰਬਰ 1, 1700 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਸਿੰਘ ਨੂੰ ਮਸਤ ਹਾਥੀ ਨਾਲ ਮੱਥਾ ਲਾਉਣ ਲਈ ਵੰਗਾਰਿਆ। ਪਹਾੜੀ ਰਾਜੇ ਨੇ ਹਾਥੀ ਨੂੰ ਸ਼ਰਾਬ ਪਿਲਾ ਕੇ ਕਿਲ੍ਹਾ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਲਈ ਲੈ ਕੇ ਆਂਦਾ, ਤਾਂ ਜੋ ਗੁਰੂ ਜੀ ਤੋਂ ਕਿਲ੍ਹਾ ਖਾਲੀ ਕਰਵਾ ਸਕਣ। ਗੁਰੂ ਜੀ ਨੇ ਹਾਥੀ ਦਾ ਟਾਕਰਾ ਕਰਨ ਲਈ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਤੇ ਬਚਿੱਤਰ ਸਿੰਘ ਨੂੰ ਯੁੱਧ ਲਈ ਤਿਆਰ ਕੀਤਾ। ਬਚਿੱਤਰ ਸਿੰਘ ਨੇ ਨਿਮਰਤਾ ਨਾਲ ਕਿਹਾ, ਇਹ ਸਭ ਆਪ ਜੀ ਦੀ ਕਿਰਪਾ ਹੈ ਜੋ ਮੈਨੂੰ ਵਡਿਆਈ ਦੇਣ ਲੱਗੇ ਹੋ। ਕਾਰਜ ਤਾਂ ਸਭ ਆਪ ਨੇ ਹੀ ਕਰਨਾ ਹੈ। ਆਪ ਦੀ ਸਹਾਇਤਾ ਹੋਵੇ ਤਾਂ ਇਹ ਹਾਥੀ ਕੀ ਚੀਜ਼ ਹੈ। ਪਹਾੜੀ ਸੈਨਾ ਬਹੁਤ ਜ਼ਿਆਦਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਸਿੰਘ ਨੂੰ ਇੱਕ ਬਰਛਾ ਦੇ ਕੇ ਪਹਾੜੀਆਂ ਦੇ ਹਾਥੀ ਦਾ ਟਾਕਰਾ ਕਰਨ ਲਈ ਤੋਰ ਦਿੱਤਾ। ਰਾਜਾ ਕੇਸਰੀ ਸਿੰਘ ਘੋੜੇ ਨੂੰ ਟਪਾਉਂਦਾ ਹੋਇਆ ਬੜੀ ਤੇਜ਼ੀ ਨਾਲ ਸਭ ਤੋਂ ਅੱਗੇ ਫਿਰ ਰਿਹਾ ਸੀ, ਤਾਂ ਜੋ ਉਹ ਹਾਥੀ ਦੇ ਕਰਤੱਵ ਦੇਖ ਸਕੇ। ਉਧਰ ਗੁਰੂ ਜੀ ਨੇ ਬਚਿੱਤਰ ਸਿੰਘ ਦੇ ਭਰਾ ਉਦੇ ਸਿੰਘ ਨੂੰ ਕੇਸਰੀ ਚੰਦ ਦੇ ਟਾਕਰੇ ਲਈ ਵੰਗਾਰਿਆ। ਜਦੋਂ ਮਸਤ ਹਾਥੀ ਕਿਲ੍ਹੇ ਦੇ ਨੇੜੇ ਆਇਆ ਤਾਂ ਬਚਿੱਤਰ ਸਿੰਘ ਜੀ ਨੇ ਘੋੜਾ ਛੇੜ ਕੇ ਗੁਰੂ ਜੀ ਦਾ ਧਿਆਨ ਧਰ ਕੇ ਪੱਬਾਂ ਭਾਰ ਹੋ ਕੇ ਨਾਗਣੀ ਬਰਛਾ ਫੜ ਕੇ ਹਾਥੀ ਦੇ ਮੱਥੇ ਵਿੱਚ ਅਜਿਹਾ ਮਾਰਿਆ ਜੋ ਤਵੇ ਨੂੰ ਵਿੰਨ੍ਹ ਕੇ ਉਸ ਦੇ ਸਿਰ ਵਿੱਚ ਇਉਂ ਧੱਸ ਗਿਆ ਜਿਉਂ ਬਾਜ ਤੋਂ ਸੱਪ ਡਰਦਾ ਖੁੱਡ ਵਿੱਚ ਵੜ ਜਾਂਦਾ ਹੈ। ਅਗਲੇ ਪਾਸੇ ਬਰਛੇ ਦੀ ਤਿੱਖੀ ਚੁੰਝ ਬਾਂਸ ਦੇ ਉੱਗਣ ਵਾਂਗ ਬਾਹਰ ਜਾ ਨਿਕਲੀ। ਹਾਥੀ ਚੀਕ ਮਾਰ ਕੇ ਕ੍ਰੋਧ ਨਾਲ ਪਿੱਛੇ ਹਟਿਆ ਤਾਂ ਮਹਾਵਤ ਉੱਤੋਂ ਡਿੱਗ ਪਿਆ। ਹਾਥੀ ਪਹਾੜੀ ਫੌਜ ਨੂੰ ਪੈਰਾਂ ਨਾਲ ਰਗੜਦਾ ਹੋਇਆ ਪਿੱਛੇ ਹਟਿਆ ਤਾਂ ਉਹਨਾਂ ਵਿੱਚ ਹਲਚਲ ਪੈ ਗਈ। ਉਹ ਡਰਦੇ ਮਾਰੇ ਭੱਜ-ਭੱਜ ਕੇ ਆਪਣੇ ਹੱਥ ਪੈਰ ਤੁੜਾ ਬੈਠੇ। ਉਧਰ ਬਚਿੱਤਰ ਸਿੰਘ ਦੀ ਸਹਾਇਤਾ ਤੇ ਆਏ ਸਿੰਘਾਂ ਨੇ ਆਪਣੇ ਜੌਹਰ ਦਿਖਾਏ। ਉਧਰ ਭਾਈ ਬਚਿੱਤਰ ਸਿੰਘ ਜੀ ਦੀ ਸਹਾਇਤਾ ਲਈ ਆਏ ਸਿੰਘਾਂ ਨੇ ਆਪਣੇ ਜੌਹਰ ਦਿਖਾਏ। ਭਾਈ ਉਦੇ ਸਿੰਘ ਜੀ ਨੇ ਕੇਸਰੀ ਸਿੰਘ ਦਾ ਸਿਰ ਕੱਟ ਲਿਆ ਤੇ ਭਾਈ ਮੋਹਕਮ ਸਿੰਘ ਜੀ ਨੇ ਮਸਤ ਹਾਥੀ ਦੀ ਸੁੰਡ ਕੱਟ ਲਈ ਤੇ ਪਿੱਛੋਂ ਦੀ ਹੋ ਕੇ ਇੱਕ ਸਿੱਖ ਸ਼ੇਰ ਸਿੰਘ ਨੇ ਹਾਥੀ ਦੀ ਲੱਤ ਲਾਹ ਸੁੱਟੀ ਤੇ ਹਾਥੀ ਧੜਾਮ ਕਰਕੇ ਡਿੱਗ ਪਿਆ।
ਅਜਮੇਰ ਚੰਦ ਨੂੰ ਵੀ ਤੀਰ ਲੱਗਾ। ਰਾਜਿਆਂ ਦੇ ਜ਼ਖਮੀ ਹੋਣ ਨਾਲ ਤੇ ਹਾਥੀ ਦਾ ਹੱਲਾ ਅਸਫਲ ਹੋਣ ਨਾਲ ਪਹਾੜੀ ਸੈਨਾ ਮੈਦਾਨ ਛੱਡ ਕੇ ਭੱਜ ਗਈ। ਉਦੇ ਸਿੰਘ ਨੇ ਕੇਸਰੀ ਸਿੰਘ ਦਾ ਕੱਟਿਆ ਸਿਰ ਗੁਰੂ ਜੀ ਅੱਗੇ ਲਿਆ ਧਰਿਆ। ਭਾਈ ਬਚਿੱਤਰ ਸਿੰਘ ਜੀ ਨੇ ਨਿਰਮੋਹਗੜ੍ਹ ਤੇ ਬਸਾਲੀ ਦੇ ਯੁੱਧਾਂ ਤੋਂ ਬਿਨਾਂ ਅਨੰਦਪੁਰ ਦੇ ਆਖਰੀ ਯੁੱਧ ਵਿੱਚ ਵੀ ਭਾਗ ਲਿਆ। ਦਸੰਬਰ 1705 ਦੀ ਭਿਆਨਕ ਰਾਤ ਨੂੰ ਸਰਸਾ ਨਦੀ ਪਾਰ ਕਰਕੇ ਲੰਘਣ ਵਾਲਿਆਂ ਵਿੱਚ ਉਹ ਵੀ ਸ਼ਾਮਲ ਸੀ। ਰੋਪੜ ਵੱਲੋਂ ਆਉਂਦੀ ਮੁਗਲ ਫੌਜ ਦਾ ਟਾਕਰਾ ਕਰਨ ਵਾਲਿਆਂ ਦਾ ਮੋਹਰੀ ਭਾਈ ਬਚਿੱਤਰ ਸਿੰਘ ਹੀ ਸੀ। ਉਸ ਦਾ ਮਲਕਪੁਰ ਰੰਗੜਾਂ ਦੇ ਨੇੜੇ ਮੁਗਲ ਘੋੜਚੜ੍ਹਿਆਂ ਨਾਲ ਟਾਕਰਾ ਹੋਇਆ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਉਸ ਨੂੰ ਜ਼ਖਮੀ ਹਾਲਤ ਵਿੱਚ ਕੋਟਲਾ ਨਿਹੰਗ ਖਾਂ ਲਿਜਾਇਆ ਗਿਆ, ਜਿੱਥੇ ਉਹ 2 ਦਿਨ ਪਿੱਛੋਂ 8 ਦਸੰਬਰ 1705 ਈਸਵੀ ਨੂੰ ਚੜ੍ਹਾਈ ਕਰ ਗਏ। ਕਿਹਾ ਜਾਂਦਾ ਹੈ ਕਿ ਭਾਈ ਬਚਿੱਤਰ ਸਿੰਘ ਜੀ ਬੜੀ ਛੇਤੀ-ਛੇਤੀ ਪੁਸ਼ਾਕਾਂ ਬਦਲਦੇ ਸੀ। ਇਸੇ ਕਾਰਨ ਦਸ਼ਮੇਸ਼ ਪਿਤਾ ਜੀ ਉਹਨਾਂ ਨੂੰ ਲਾਡ ਨਾਲ ਬਹੁਰੂਪੀਆ ਕਹਿ ਕੇ ਵੀ ਬੁਲਾਇਆ ਕਰਦੇ ਸਨ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।